ਚੀਮਾ ਸਾਹਿਬ, ਜੋ ਆਮ ਆਦਮੀ ਪਾਰਟੀ ਇੱਕ ਦਿਨ ਪਹਿਲਾਂ ਇੱਥੇ ਮੀਟਿੰਗ ਰੱਖੀ ਪਿੰਡ ਅਠਵਾਲ ਦੇ ਵਿੱਚ, ਕਾਫੀ ਸਵਾਲ ਉੱਠੇ ਸੀਗੇ ਵਿਕਾਸ ਕਾਰਜਾਂ ਨੂੰ ਲੈ ਕੇ, ਦੋ ਸਾਲ ਦੇ ਕੰਮ ਦਾ ਹਿਸਾਬ ਪੁੱਛਿਆ ਗਿਆ। ਪਰ ਅਕਾਲੀ ਦਲ ਨੇ ਹੀ ਜਿਹੜਾ ਦੋ ਦਿਨ ਬਾਅਦ ਮੀਟਿੰਗ ਰੱਖ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਤਾਂ ਗੱਲ ਹੈ, ਸਾਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਆਮ ਆਦਮੀ ਪਾਰਟੀ ਦਾ ਲੀਡਰ ਆਉਂਦਾ, ਲੋਕਾਂ ਨੂੰ ਇਹ ਪੁੱਛਣਾ ਚਾਹੀਦਾ ਹੈ ਕਿ ਜਿਹੜੇ ਕੱਟੜ ਇਮਾਨਦਾਰ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਕਿਉਂ ਗਏ ਹੈ ਔਰ ਕੱਟੜ ਇਮਾਨਦਾਰ ਮਨੀਸ਼ ਸਿਸੋਦੀਆ ਸਾਹਿਬ ਕਿੱਥੇ ਨੇ, ਕੱਟੜ ਇਮਾਨਦਾਰ ਜ- ਜਿਹੜੇ ਉਹਨਾਂ ਦੇ ਅਹ, ਜਤਿੰਦਰ ਜੈਨ ਹੈ ਉਹ ਕਿੱਥੇ ਨੇ, ਕਿਹੜੇ ਕੇਸ ਦੇ ਵਿੱਚ ਇਹਨਾਂ ਨੂੰ ਜੇਲ੍ਹ ਹੋਈ ਹੈ ਤੇ ਕਿਉਂ ਅਦਾਲਤਾਂ ਇਹਨਾਂ ਨੂੰ ਜ਼ਮਾਨਤਾਂ ਨਹੀਂ ਦੇ ਰਹੀਆਂ। ਤੇ ਇਸ ਗੱਲ ਦਾ ਜੇ ਜਵਾਬ ਦੇ ਦੇਣ ਤੇ ਫਿਰ ਲੋਕਾਂ ਨੂੰ ਮੂੰਹ ਲਾਉਣਾ ਚਾਹੀਦਾ, ਨਹੀਂ ਤਾਂ ਇਹਨਾਂ ਨੂੰ ਮੂੰਹ ਨਹੀਂ ਲਾਉਣਾ ਚਾਹੀਦਾ, ਕਿਉਂਕਿ ਭ੍ਰਿਸ਼ਟਾਚਾਰ ਖਤਮ ਕਰਨ ਦੇ ਨਾਂ ਤੇ ਇਹਨਾਂ ਨੇ ਬਹੁਤ ਵੱਡਾ ਭ੍ਰਿਸ਼ਟਾਚਾਰ ਦੇਸ਼ ਦੇ ਵਿੱਚ ਕੀਤਾ। ਇਸ ਵੇਲੇ ਸਭ ਤੋਂ ਵੱਡੀ ਜੇ ਕੋਈ ਭ੍ਰਿਸ਼ਟ ਪਾਰਟੀ ਹੈ ਤੇ ਉਹ ਆਮ ਆਦਮੀ ਪਾਰਟੀ। ਜਿਹੜਾ ਸਕੈਂਡਲ ਦਿੱਲੀ 'ਚ ਹੋਇਆ ਸੀ, ਸੇਮ ਸਕੈਂਡਲ ਪੰਜਾਬ 'ਚ ਵੀ ਹੋਇਆ। ਇੱਥੇ ਦੇ ਵੀ ਮੰਤਰੀ ਤੇ ਮੁੱਖ ਮੰਤਰੀਆਂ ਦਾ ਨੰਬਰ ਲੱਗਣ ਵਾਲਾ। ਇਸ ਕਰਕੇ ਜਨਤਾ ਨੂੰ ਲਿਹਾਜ਼ ਨਹੀਂ ਕਰਨਾ ਚਾਹੀਦਾ। ਜਿਵੇਂ ਇਹ ਕਹਿੰਦੇ ਸੀ ਨਾ ਵੀ ਖੜ੍ਹ ਕੇ ਪੁੱਛੋ, ਜਿੱਥੇ ਵੀ ਆਉਂਦਾ ਇਹਨਾਂ ਦਾ ਕੈਂਡੀਡੇਟ ਪੁੱਛਣਾ ਚਾਹੀਦਾ ਵੀ ਆਏ ਨਹੀਂ ਨਾਲ ਤੁਹਾਡੇ ਕੇਜਰੀਵਾਲ ਸਾਹਿਬ, ਉਹਨਾਂ ਦੇ ਦਰਸ਼ਨ ਨਹੀਂ ਹੋ ਰਹੇ, ਕਿੱਥੇ ਨੇ, ਕਿਉਂ ਜੇਲ੍ਹ ਗਏ ਆ? ਜੇ ਇਹਨਾਂ ਗੱਲਾਂ ਦਾ ਜਵਾਬ ਦੇ ਦੇਣ ਤੇ ਫਿਰ ਲੋਕੀ ਵੋਟਾਂ ਪਾ ਦੇਣ। ਜੇ ਇਹਨਾਂ ਗੱਲਾਂ ਦਾ ਜਵਾਬ ਇਹਦੇ ਕੋਲ ਨਹੀਂ ਹੈ ਤੇ ਫਿਰ ਕਹਿਣਾ ਚਾਹੀਦਾ ਕਿ ਬੜਾ ਵੱਡਾ ਧੋਖਾ ਤੁਸੀਂ ਸਾਡੇ ਨਾਲ ਕੀਤਾ, ਹੁਣ ਆਪਣੇ ਅਹੁਦਿਆਂ ਤੋਂ ਅਸਤੀਫੇ ਦਿਓ।
ਚੀਮਾ ਸਾਹਿਬ, ਜੇ ਗੱਲ ਕਰੀਏ, ਪਿਛਲੇ ਦਿਨ ਭਗਵੰਤ ਮਾਨ ਨੇ ਕਿਹਾ ਕਰੋੜਾਂ ਰੁਪਈਆਂ ਦਾ ਬਜਟ ਬਣਾਇਆ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਸੱਤਰ ਹਜ਼ਾਰ ਕਰੋੜ ਦਾ ਨਵਾਂ ਕਰਜ਼ਾ ਲਿਆ ਤੇ ਇੱਕ ਪੈਸੇ ਦਾ ਪੰਜਾਬ ਦਾ ਵਿਕਾਸ ਦਾ ਕੰਮ ਨਹੀਂ ਕੀਤਾ। ਕਰਜ਼ਾ ਲੈ ਕੇ ਤੇ ਦੂਜਿਆਂ ਸੂਬਿਆਂ ਦੇ ਵਿੱਚ ਝੂਠੀ ਇਸ਼ਤਿਹਾਰਬਾਜ਼ੀ ਕਰਕੇ ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾਉਣ ਵਾਸਤੇ ਖਰਚਾ ਕੀਤਾ ਜਾ ਰਿਹਾ, ਹੈਲੀਕਾਪਟਰ ਤੇ ਖਰਚਾ ਕੀਤਾ ਜਾ ਰਿਹਾ, ਦੂਜੇ ਸੂਬਿਆਂ ਦੇ ਵਿੱਚ ਸੁਰੱਖਿਆ ਤੇ ਖਰਚਾ ਕੀਤਾ ਜਾ ਰਿਹਾ। ਇਸ ਕਰਕੇ ਜੇ ਕਰਜ਼ਾ ਲਿਆ ਕਾਹਦੇ ਵਾਸਤੇ? ਇਹ ਤਾਂ ਕਹਿੰਦੇ ਸੀ ਅਸੀਂ ਆਮਦਨ ਹੀ ਸੂਬੇ ਦੀ ਇੰਨੀ ਵਧਾ ਦੇਣੀ ਹੈ ਵੀ ਕਿਸੇ ਚੀਜ਼ ਦੀ ਲੋੜ ਨਹੀਂ ਪੈਣੀ ਕਰਜ਼ੇ ਦੀ। ਹੁਣ ਰੇਤਾ ਦੀ ਆਮਦਨ ਕਿੱਥੇ ਗਈ? ਹੁਣ ਕਰਪਸ਼ਨ ਤੋਂ ਜਿਹੜਾ ਪੈਸਾ ਬਚਾਉਣਾ ਸੀ ਉਹ ਕਿੱਥੇ ਗਿਆ? Thank you.
ਹਾਂਜੀ ਹਰਪਾਲ ਜੀ, ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪਿੰਡ ਅਠਵਾਲ ਦੇ ਵਿੱਚ ਤੁਹਾਡੀ ਅਗਵਾਈ ਦੇ ਵਿੱਚ ਰੈ- ਮੀਟਿੰਗ ਕੀਤੀ ਗਈ ਹੈ, ਉਹ ਮੀਟਿੰਗ ਬਹੁਤ ਵੱਡੀ ਮੀਟਿੰਗ ਸੀ, ਕੀ ਕਹਿਣਾ ਚਾਹੋਗੇ?
ਮੈਂ ਪਿੰਡ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਹਰਪਾਲ ਸਿੰਘ, ਮੇਰੇ ਇੱਕ ਸੁਨੇਹੇ 'ਤੇ ਮੇਰੇ ਨਗਰ ਨੇ ਜੋ ਮੈਨੂੰ ਪਿਆਰ ਦਿੱਤਾ, ਮੈਨੂੰ ਆਸ ਵਾ ਦਲਜੀਤ ਸਿੰਘ ਚੀਮਾ ਦੀ ਪੱਕੀ ਜਿੱਤ ਵਾ। ਔਰ ਸਾਰੇ ਨਗਰ ਦਾ ਧੰਨਵਾਦ, ਤਹਿ ਦਿਲੋਂ ਧੰਨਵਾਦ, ਜਿਨ੍ਹਾਂ ਮੈਨੂੰ ਭਰੋਸਾ ਦਿਵਾਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਹੀ ਹੋਵੇਗੀ।
ਇਹ ਗੱਲ ਕਰੀਏ ਤਾਂ ਇਹ ਬਹੁਤ ਵੱਡੀ ਮਤਲਬ ਜਿਹੜੀ ਇਹ ਆਮ ਆਦਮੀ ਪਾਰਟੀ ਕਿਤੇ ਵੱਡੀ ਜਿਹੜੀ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਦੀ ਹੋਈ ਹੈ।
ਹਾਂਜੀ ਹਾਂਜੀ, ਉਹ ਤੇ ਇੱਕ ਨੰਬਰ ਦੇ ਝੂਠੇ ਜੇ ਝਾੜੂ ਵਾਲੇ, ਠੀਕ ਆ।
ਹਾਂਜੀ। ਹੂੰ। ਅੱਛਾ ਜੀ।
ਉਹ ਆਏ ਸੀ ਸਾਡੇ ਪਿੰਡ, ਅਸੀਂ ਉਹਨਾਂ ਨੂੰ ਕਹਿ ਕੇ ਭੇਜਿਆ ਵਾ ਕਿ ਤੁਸੀਂ ਤੀਹ ਵੋਟਾਂ ਕਰ ਦੋਗੇ ਤੇ ਤੁਹਾਨੂੰ ਮੰਨ ਜਾਂਗੇ।
ਅੱਛਾ ਜੀ।
ਸਾਰਾ ਪਿੰਡ ਸਾਡਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਵਾ, ਸ਼੍ਰੋਮਣੀ ਅਕਾਲੀ ਦਲ ਦੀ ਹੀ ਜਿੱਤ ਹੋਵੇਗੀ।
ਅ, ਚੀਮਾ ਸਾਹਿਬ ਆਏ ਸੀ, ਕੀ ਵਿਸ਼ਵਾਸ ਦੇ ਕੇ ਤੁਹਾਨੂੰ?
ਉਹਨਾਂ ਸਾਨੂੰ ਆਪਣਾ ਭਰੋਸਾ ਦਿੱਤਾ ਵਾ ਕਿ ਤੁਸੀਂ ਮੇਰੇ 'ਤੇ ਵਿਸ਼ਵਾਸ ਕਰੋ, ਔਰ ਅਸੀਂ ਜਾਣਦੇ ਹਾਂ ਜੋ ਅਕਾਲੀ ਦਲ ਕਹਿੰਦਾ ਵਾ ਉਹੀ ਕਰਦਾ ਵਾ। ਇਹਨਾਂ ਕਦੀ ਝੂਠੇ ਵਾਅਦੇ ਨਹੀਂ ਕੀਤੇ। ਔਰ ਜੋ ਮਨਿੰਦਰ ਸਿੰਘ ਵਾ, ਉਹ ਵੀ ਗੁਟਕਾ ਸਾਹਿਬ ਦੀ ਸਹੁੰ ਖਾ ਗਿਆ ਸੀ।
ਠੀਕ।
ਇਹ ਸਾਰੇ ਝੂਠੇ ਆ ਜੀ, ਕਾਂਗਰਸੀ ਵੀ ਔਰ ਝਾੜੂ ਵਾਲੇ ਵੀ।
ਕੀ ਸ- ਅਪੀਲ ਕੀ ਕਰਨਾ ਚਾਹ ਵੋਟਰਾਂ ਨੂੰ, ਪਿੰਡ ਦੇ ਵੋਟਰਾਂ ਨੂੰ ਕੀ ਦੇ ਦੇਣਾ ਚਾਹੋਗੇ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੱਚ ਦਾ ਸਾਥ ਦਿਓ ਔਰ ਸੱਚ ਹੀ ਜਿੱਤਦਾ ਵਾ, ਅਕਾਲੀ ਦਲ ਹੀ ਸੱਚਾ ਵਾ।